ਬਹੁਤ ਮਿਹਨਤ ਕੀਤੀ, ਸ਼ਾਬਾਸ਼। ਬਹੁਤ ਮਿਹਨਤ ਕੀਤੀ, ਸ਼ਾਬਾਸ਼। ਬਹੁਤ ਮਿਹਨਤ ਕੀਤੀ, ਸ਼ਾਬਾਸ਼। ਜੇ ਤੇਰੀ ਜਿੰਨੀ ਮਿਹਨਤ ਹੋਰ ਤਿੰਨ ਚਾਰ ਜਣੇ ਕਰ ਲੈਂਦੇ ਨਾ, ਤੇ 12-13 ਸੀਟਾਂ ਆ ਜਾਣੀਆਂ। ਜੇ ਤੇਰੀ ਜਿੰਨੀ ਮਿਹਨਤ ਹੋਰ ਤਿੰਨ ਚਾਰ ਜਣੇ ਕਰ ਲੈਂਦੇ ਨਾ, ਤੇ 12-13 ਸੀਟਾਂ ਆ ਜਾਣੀਆਂ।
ਨਵੀਂ ਜੋੜਾ ਜਿੰਦਾਬਾਦ! ਨਵੀਂ ਜੋੜਾ ਜਿੰਦਾਬਾਦ! ਸਰਦਾਰ ਇੰਦਰਬੀਰ ਸਿੰਘ ਬੁਲਾਰੀਆ ਜਿੰਦਾਬਾਦ!
ਵੀਰ ਸਿੰਘ ਬੁਲਾਰੀਆ!
ਨਵੀਂ ਜੋੜਾ
ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ!
ਨਗਰ ਨਿਗਮ ਦੀਆਂ ਹੋਈਆਂ ਚੋਣਾਂ ਦੌਰਾਨ ਜਿੱਥੇ ਅੰਮ੍ਰਿਤਸਰ ਵਿੱਚ ਕਾਂਗਰਸ ਪਾਰਟੀ ਨੂੰ ਬਹੁਮਤ ਹਾਸਲ ਹੋਈ ਹੈ, ਉੱਥੇ ਹੀ ਹਲਕਾ ਦੱਖਣੀ ਤੋਂ 16 ਵਿੱਚੋਂ 8 ਸੀਟਾਂ ਕਾਂਗਰਸ ਦੇ ਹੱਕ ਵਿੱਚ ਆਈਆਂ ਹਨ, ਜਿਸ ਨਾਲ ਚੋਣ ਲੜ ਰਹੇ ਉਮੀਦਵਾਰਾਂ ਨੂੰ ਇੱਕ ਯਕੀਨ ਹੋ ਗਿਆ ਹੈ ਕਿ ਜ਼ਮੀਨੀ ਪੱਧਰ ਤੇ ਕਾਂਗਰਸ ਪਾਰਟੀ ਦੇ ਵਰਕਰਾਂ ਵਿੱਚ ਅੱਜ ਵੀ ਜੋਸ਼ ਹੈ। ਵਾਰਡ ਨੰਬਰ 46 ਤੋਂ ਜੇਤੂ ਰਹੇ ਕਾਂਗਰਸੀ ਉਮੀਦਵਾਰ ਨਵਪ੍ਰੀਤ ਸਿੰਘ ਨਵੀ ਜੋੜਾ ਨੇ ਮਾਈ ਭਾਗੋ ਸਰਕਾਰੀ ਪੋਲੀਟੈਕਨਿਕ ਕਾਲਜ ਲੜਕੀਆਂ ਵਿਖੇ ਆਪਣੀ ਜਿੱਤ ਦਾ ਸਰਕਾਰੀ ਸਰਟੀਫਿਕੇਟ ਹਾਸਲ ਕਰ ਹਲਕਾ ਦੱਖਣੀ ਦੇ ਸਾਬਕਾ ਵਿਧਾਇਕ ਇੰਦਰਬੀਰ ਸਿੰਘ ਬੁਲਾਰੀਆ ਦੇ ਗ੍ਰਹਿ ਵਿਖੇ ਪਹੁੰਚ ਇਹ ਜਿੱਤ ਉਹਨਾਂ ਦੀ ਝੋਲੀ ਪਾ ਲੱਡੂਆਂ ਨਾਲ ਮੂੰਹ ਮਿੱਠਾ ਕਰਵਾ ਕੇ ਕੰਮਾਂ ਦੀ ਸ਼ੁਰੂਆਤ ਕਰਨ ਦਾ ਆਸ਼ੀਰਵਾਦ ਲਿਆ। ਇਸ ਮੌਕੇ ਨਵੀ ਨੇ ਪਾਰਟੀ ਹਾਈਕਮਾਨ ਅਤੇ ਇੰਦਰਬੀਰ ਸਿੰਘ ਬੁਲਾਰੀਆ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਇਲਾਕਾ ਵਾਸੀਆਂ ਵੱਲੋਂ ਦਿੱਤੇ ਮਾਣ ਸਤਿਕਾਰ ਲਈ ਜੋੜਾ ਪਰਿਵਾਰ ਇਲਾਕਾ ਵਾਸੀਆਂ ਦਾ ਸਦਾ ਹੀ ਰਿਣੀ ਰਹੇਗਾ। ਇਲਾਕਾ ਨਿਵਾਸੀਆਂ ਨੂੰ ਕਦੇ ਵੀ ਕੋਈ ਮੁਸ਼ਕਲ ਨਹੀਂ ਆਵੇਗੀ। ਉਹਨਾਂ ਦੇ ਘਰ ਤੇ ਦਫ਼ਤਰ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਰਹਿਣਗੇ ਤੇ ਵਿਕਾਸ ਕਾਰਜਾਂ ਵਿੱਚ ਕੋਈ ਕਮੀ ਨਹੀਂ ਆਉਣ ਦਿੱਤੀ।
ਵੇਖੋ, ਇੱਕ ਹੀ ਗੱਲ ਆ ਜ਼ਿੰਦਗੀ ਦੇ ਵਿੱਚ, ਜਿਹੜੀ ਇਹ ਤਾਕਤ ਹੈ, ਇਹ ਜਨਤਾ ਜਨਾਰਦਨ ਦਿੰਦੀ ਆ। ਜਿਹੜੇ ਭਰਾ ਜਿੱਤੇ ਨੇ, ਉਹ ਭਰਾ ਜਿੱਤ ਨੂੰ ਆਪਣੇ ਦਿਮਾਗ ਤੇ ਨਾ ਚੜ੍ਹਾਉਣ, ਜਿਹੜੇ ਹਾਰੇ ਨੇ ਉਹ ਦਿਲ ਨੂੰ ਨਾ ਲਾਉਣ। ਬਿਲਕੁਲ ਬੈਲੈਂਸ ਹੋ ਕੇ ਚੱਲਣ, ਜਨਤਾ ਦੀ ਸੇਵਾ ਕਰਨ। ਟੀਚਾ ਬੜਾ ਵੱਡਾ, ਨਿਸ਼ਾਨਾ 2027 ਆ। ਨਮਰਤਾ ਨਾਲ, ਸਹਿਜਤਾ ਦੇ ਨਾਲ ਅੱਗੇ ਵਧਣ ਔਰ ਕਾਂਗਰਸ ਪਾਰਟੀ ਦੀਆਂ ਨੀਤੀਆਂ ਨੂੰ ਜਨਤਾ ਤੱਕ ਲੈ ਕੇ ਜਾਣ ਔਰ ਜੋ ਸਰਕਾਰ ਦੀਆਂ ਗਲਤ ਨੀਤੀਆਂ ਨੇ, ਉਹਨਾਂ ਦੇ ਖਿਲਾਫ ਡਟ ਕੇ ਉੱਥੇ ਲੜਨ, ਲੜਾਈ ਲੜਨ। ਹਾਊਸ ਦੇ ਵਿੱਚ ਸਭ ਤੋਂ ਵੱਡਾ ਪ੍ਰਮੁੱਖਤਾ ਦੇ ਨਾਲ ਸਾਰੇ ਭਰਾਵਾਂ ਦਾ ਫਰਜ਼ ਬਣ ਜਾਂਦਾ ਹੈ, ਭੈਣਾਂ ਦਾ ਫਰਜ਼ ਬਣ ਜਾਂਦਾ ਹੈ ਕਿ ਉਹ ਆਪਣੇ ਸ਼ਹਿਰ ਦੇ ਲਈ, ਆਪਣੇ ਵਾਰਡ ਦੇ ਲਈ ਦਿਨ ਰਾਤ ਇੱਕ ਕਰਕੇ ਉੱਥੇ ਮੁੱਦੇ ਚੁੱਕਣ। ਜਿਹੜੀਆਂ ਹਜੇ ਤੱਕ ਕਮਜ਼ੋਰੀਆਂ ਚੱਲਦੀਆਂ ਪਈਆਂ ਨੇ ਅੰਮ੍ਰਿਤਸਰ ਕਾਰਪੋਰੇਸ਼ਨ ਦੇ ਵਿੱਚ, ਉਹ ਕਮਜ਼ੋਰੀਆਂ ਨੂੰ ਦੂਰ ਕਰਨ ਦੇ ਲਈ ਆਪਣਾ ਵੱਧ ਤੋਂ ਵੱਧ, ਵੱਡੇ ਤੋਂ ਵੱਡਾ ਯੋਗਦਾਨ ਪਾਉਣ। ਵੇਖੋ, ਮੈਂ ਉਹਨਾਂ ਚੋਂ ਨਹੀਂ ਆ ਜਿਹੜਾ ਕਿਸੇ ਦੇ ਡਰਾਉਣ ਦੇ ਨਾਲ ਮੈਂ ਮੈਂ ਕਰੇ। ਉਹਨਾਂ ਨੇ ਆਪਣੀਆਂ ਵਧੀਕੀਆਂ ਕਰਨੀਆਂ, ਉਹ ਕਰੀ ਜਾਣ, ਸਾਨੂੰ ਕਿਸੇ ਦੀ ਪਰਵਾਹ ਨਹੀਂ। ਉਹ ਸਾਰਾ ਕੁਝ ਹੋਣ ਦੇ ਬਾਵਜੂਦ ਅਸੀਂ 16 ਚੋਂ 8 ਲੈ ਗਏ ਆ ਸਾਊਥ ਦੇ ਵਿੱਚ ਔਰ ਆਮ ਆਦਮੀ 2 ਨੰਬਰ ਤੇ ਆ ਗਈ ਆ, ਉਹਦੇ ਕੋਲ 7 ਨੇ। ਇੱਕ ਅਕਾਲੀ ਦਲ ਵੀ ਲੈ ਗਿਆ। ਜਿਹੜਾ ਅਕਾਲੀ ਦਲ ਦਾ ਜਿੱਤਿਆ, ਉਹ ਸਿੰਪਥੀ ਦੀ ਕਰਕੇ ਜਿੱਤ ਗਿਆ, ਨਹੀਂ ਤੇ ਅਕਾਲੀ ਦਲ ਦਾ ਉਹ ਵੀ ਨਹੀਂ ਸੀ ਜਿੱਤਣਾ। ਔਰ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਜਨਤਾ ਨੇ ਬਹੁਤ ਤਗੜੇ ਵੱਡਾ ਫਤਵਾ ਦਿੱਤਾ ਔਰ ਅੱਜ ਦੀ ਡੇਟ ਦੇ ਵਿੱਚ ਕਾਂਗਰਸ ਪਾਰਟੀ ਨੰਬਰ 1 ਪਾਰਟੀ ਬਣ ਕੇ ਹਲਕਾ ਦੱਖਣੀ 'ਚ ਉੱਭਰੀ ਆ। ਇਹਦਾ ਸ਼੍ਰੇਅ ਹਲਕਾ ਦੱਖਣੀ ਦੀ ਜਨਤਾ ਨੂੰ ਜਾਂਦਾ, ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ ਨੂੰ ਜਾਂਦਾ ਔਰ ਬੂਥ ਲੈਵਲ ਦੇ ਉੱਤੇ ਜਿਹੜੇ ਸਾਡੇ ਮਹੱਲਾ ਪ੍ਰਧਾਨ ਨੇ, ਬੂਥ ਪ੍ਰਧਾਨ ਨੇ ਔਰ ਉਹਨਾਂ ਦੀਆਂ ਟੀਮਾਂ, ਇਹ ਸਾਰਾ ਦਾ ਸਾਰਾ ਸ਼੍ਰੇਅ ਉਹਨਾਂ ਨੂੰ ਜਾਂਦਾ ਜਿਨ੍ਹਾਂ ਨੇ ਲੋਕਾਂ ਨੂੰ ਅਵਗਤ ਕਰਾਇਆ, ਜਾਣੂ ਕਰਾਇਆ ਲੋਕ ਮਾਰੂ ਨੀਤੀਆਂ ਦੇ ਨਾਲ ਔਰ ਜਿਨ੍ਹਾਂ ਨੇ ਬੂਥ ਲੈਵਲ ਤੇ ਲੜਾਈ ਲੜੀ। ਹਦਾਇਤ ਕੋਈ ਨਹੀਂ, ਸਾਰੇ ਤਜਰਬੇਕਾਰ ਨੇ। ਜ਼ਿਆਦਾਤਰ ਮੇਰੇ ਤੋਂ ਦੁੱਗਣੀ ਉਮਰ ਦੇ ਸਾਰੇ ਹੈਗੇ ਆ ਔਰ ਮੈਂ ਕੋਈ ਹਦਾਇਤਾਂ ਨਹੀਂ ਦਿੰਦਾ, ਮੈਂ ਤੇ ਪਿਆਰ ਵੰਡਣ ਵਾਲਾ ਤੇ ਪਿਆਰ ਲੈਣ ਵਾਲਾ ਹਾਂ। ਜਿੱਥੇ ਪਾਰਟੀ ਦੀ ਗੱਲ ਆ ਜਾਂਦੀ ਹੈ, ਉੱਥੇ ਜੋ ਕਾਂਗਰਸ ਪਾਰਟੀ ਦੀਆਂ ਹਾਈ ਕਮਾਂਡ ਵੱਲੋਂ ਨੀਤੀਆਂ ਆਉਣਗੀਆਂ, ਜੋ ਲਾਈਨ ਆਫ ਐਕਸ਼ਨ ਆਏਗਾ ਉਹ ਤੋਂ ਪਾਰਟੀ ਦਾ, ਉਹ ਲਾਈਨ ਆਫ ਐਕਸ਼ਨ ਨੂੰ ਫੋਲੋ ਕਰਕੇ ਅੱਗੇ ਵਧਿਆ ਜਾਏਗਾ। ਔਰ ਹਦਾਇਤਾਂ ਨਹੀਂ ਮੈਂ ਇਹਨਾਂ ਨੂੰ ਕਹਾਂਗਾ, ਮੈਂ ਲਾਈਨ ਆਫ ਐਕਸ਼ਨ ਫੋਲੋ ਕਰਨ ਦੀ ਗੱਲ ਕਹਾਂਗਾ ਕਿ party high command the line of action follow ਕਰਨਾ ਹੈ ਔਰ ਜੋ ਕਿਤੇ ਸ਼ਹਿਰ ਪ੍ਰਤੀ ਕਮਜ਼ੋਰੀਆਂ ਲੱਗਦੀਆਂ ਨੇ, ਉਹਨਾਂ ਕਮਜ਼ੋਰੀਆਂ ਨੂੰ ਉਜਾਗਰ ਕਰਕੇ ਉਹਨਾਂ ਨੂੰ ਸਹੀ ਕਰਾਉਣ ਦੀ ਕੋਸ਼ਿਸ਼ ਕਰਨੀ ਹੈ।
ਤੁਹਾਨੂੰ ਮੈਂ ਜੀ ਆਇਆਂ ਨੂੰ ਆਖਦਾ ਤੇ ਮੈਂ ਸਮੂਹ ਵੋਟਰਾਂ, ਸਪੋਰਟਰਾਂ, ਵਾਰਡ ਨੰਬਰ 46 ਦੇ ਬਜ਼ੁਰਗਾਂ, ਮਾਵਾਂ, ਭੈਣਾਂ, ਮੇਰੇ ਭਰਾਵਾਂ ਦਾ, ਬਜ਼ੁਰਗਾਂ ਦਾ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ, ਵਿਸ਼ਵਾਸ ਸਦਕਾ, ਜਿਨ੍ਹਾਂ ਨੇ ਇੰਨਾ ਵਿਸ਼ਵਾਸ ਮੇਰੇ ਤੇ ਜਤਾਇਆ ਤੇ ਮੈਨੂੰ ਇਸ ਕਾਬਲ ਬਣਾਇਆ ਕਿ ਮੈਂ ਵਾਰਡ ਨੰਬਰ 46 ਦੀ ਸੇਵਾ ਕਰ ਸਕਾਂ। ਉਸ ਤੋਂ ਪਹਿਲਾਂ ਮੈਂ ਆਪਣੇ ਵੱਡੇ ਵੀਰ ਦਾ, ਉਪ ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਰਦਾਰ ਇੰਦਰਪ੍ਰੀਤ ਸਿੰਘ ਬੁਲਾਰੀਆ ਜੀ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਉਂਦੇ ਹੋਏ ਮੈਨੂੰ ਇਹ ਟਿਕਟ ਦਿੱਤੀ ਤੇ ਮੈਂ ਉਹਨਾਂ ਦੀ ਟਿਕਟ ਜਿਹੜੀ, ਇਸ ਟਿਕਟ ਜਿਹੜੀ ਹੈ, ਉਹਨਾਂ ਦੀ ਝੋਲੀ ਪਾਈ ਜਿੱਤ ਕੇ। ਸੋ ਮੈਂ ਵਾਰਡ ਵਾਸੀਆਂ ਦਾ ਧੰਨਵਾਦ ਕਰਦਾ, ਕੋਟਨ ਕੋਟ ਸ਼ੁਕਰਾਨਾ ਕਰਦਾ, ਧੰਨਵਾਦ ਕਰਦਾ ਕਿ ਤੁਸੀਂ ਇੱਕ ਇੱਕ ਕੀਮਤੀ ਵੋਟ ਮੇਰੇ ਤੇ ਪਾਏ ਆ। ਸੋ ਇਸ ਦੇ ਨਾਲ ਹੀ ਮੈਂ ਵਾਰਡ ਵਾਸੀਆਂ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਜੋ ਮੈਂ ਪਹਿਲੋਂ ਕਿਹਾ ਸੀ ਇਲੈਕਸ਼ਨ ਤੋਂ, ਉਹੀ ਮੈਂ ਅੱਜ ਕਹਿ ਰਿਹਾ ਕਿ ਇਹ ਵਾਰਡ ਜਿਹੜੀ ਆ ਗੁਰੂ ਘਰ ਨਾਲ ਸੰਬੰਧਿਤ ਵਾਰਡ ਆ। ਇਸ ਵਾਰਡ ਨੂੰ ਸ਼ੀਸ਼ਾ ਬਣਾਉਣਾ, ਇਸ ਵਾਰਡ ਨੂੰ ਸੁੰਦਰ ਬਣਾਉਣਾ। ਸੋ ਵਾਰਡ ਵਾਸੀ ਵੀ, ਮੇਰੀ ਬੇਨਤੀ ਹੈ ਵਾਰਡ ਵਾਸੀਆਂ ਦੇ ਅੱਗੇ ਕਿ ਤੁਸੀਂ ਵੀ ਸਹਿਯੋਗ ਕਰੋ ਤਾਂ ਕਿ ਗੁਰੂ ਘਰ ਨਾਲ ਸੰਬੰਧਿਤ ਇਸ ਵਾਰਡ ਨੂੰ ਆਪਾਂ ਸ਼ੀਸ਼ਾ ਬਣਾ ਸਕੀਏ। ਸੋ ਨਾਲ ਮੈਂ ਧੰਨਵਾਦ ਕਰਦਾ ਵਾਰਡ ਵਾਸੀਆਂ ਦਾ, ਜਿਨ੍ਹਾਂ ਨੇ ਸੱਚ ਨੂੰ ਪਛਾਣਿਆ, ਜਿਨ੍ਹਾਂ ਨੇ ਇਹ ਚੀਜ਼ ਵੇਖੀ ਹੈ ਕਿ ਜਿਹੜਾ ਪੈਰਾਸ਼ੂਟ ਰਾਹੀਂ ਇੱਕ ਕੈਂਡੀਡੇਟ ਮੌਜੂਦਾ ਸਰਕਾਰ ਦਾ ਆਇਆ ਸੀਗਾ, ਉਸ ਨੂੰ ਪੈਰਾਸ਼ੂਟ ਰਾਹੀਂ ਵਾਪਸ ਭੇਜ ਦਿੱਤਾ। ਉਸ ਦੇ ਨਾਲ ਹੀ ਜਿਹੜੇ ਬੀਜੇਪੀ ਵਾਲਾ ਕੈਂਡੀਡੇਟ ਸੀਗਾ, ਜਿਹਨੇ 1 ਘੰਟੇ ਦੇ ਵਿੱਚ ਕਈ ਪਾਰਟੀਆਂ ਬਦਲ ਲਈਆਂ, ਉਸ ਨੂੰ ਵੀ ਮੂੰਹ ਨਹੀਂ ਲਾਇਆ। ਸੋ ਇਹ ਵਾਰਡ ਵਾਸੀਆਂ ਦੀ ਸਿਆਣਪ ਸੀ, ਵਾਰਡ ਵਾਸੀਆਂ ਦਾ ਪਿਆਰ ਸਦਕਾ ਸੀ। ਸੋ ਨਾਲ ਹੀ ਇਸ ਦੇ ਮੌਜੂਦਾ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਹੈ, ਉਸ ਦੀ ਖੋਖਲੇ ਜਿਹੜੇ ਦਾਅਵੇ ਸੀ, ਉਹਦੀ ਹਵਾ ਨਿਕਲ ਗਈ, ਕਿਉਂਕਿ ਉਹਨਾਂ ਨੇ ਬੜੇ ਦਾਅਵੇ, ਸੁਪਨੇ, ਝੂਠੇ ਸੁਪਨੇ, ਝੂਠੇ ਲਾਰੇ ਲਾ ਕੇ ਸਰਕਾਰ ਬਣਾਈ ਸੀ। ਇਸ ਦੇ ਨਾਲ ਹੀ ਉਹਨਾਂ ਨੂੰ ਵੀ ਸ਼ੀਸ਼ਾ ਵਿਖਾ ਦਿੱਤਾ ਜਨਤਾ ਨੇ, ਵਾਰਡ ਵਾਸੀਆਂ ਨੇ, ਕਿ ਤੁਹਾਡੇ ਝੂਠੇ ਲਾਰੇ, ਤੁਹਾਡੇ ਜਿਹੜੇ ਆ ਝੂਠ ਹੋਰ ਨਹੀਂ ਚੱਲਣਾ। ਸੋ ਨਾਲ ਹੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਾਂਗਰਸ ਦਾ ਜਿਹੜਾ ਮੇਅਰ ਬਣਨ ਜਾ ਰਿਹਾ, ਉਹਦੇ ਲਈ ਵੀ ਸਾਰਿਆਂ ਦਾ ਧੰਨਵਾਦ। ਸੋ ਮੈਂ ਉਹੀ ਗੱਲ ਕਹਿ ਰਿਹਾ ਕਿ ਮੌਜੂਦਾ ਸਰਕਾਰ ਨੇ ਜਿਹੜੇ ਝੂਠੇ ਲਾਰੇ ਲਾਏ ਸੀ, ਜਿਹੜਾ ਝੂਠ, ਝੂਠੇ ਫਰੇਬ ਕਮਾਏ ਸੀ, ਜਿਹੜਾ ਝੂਠ ਲੋਕਾਂ ਨੂੰ ਵਿਖਾਇਆ ਸੀ, ਝੂਠੇ ਸੁਪਨੇ ਦਿਖਾਏ ਸੀ, ਉਹਦੀ ਅੱਜ ਸਾਰੀ ਜਿਹੜੀ ਪੋਲ ਖੁੱਲ੍ਹ ਗਈ। 3 ਸਾਲਾਂ ਦੇ ਵਿੱਚ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਤਾਂ ਹੀ ਤੇ ਵਾਰਡ ਨੰਬਰ 46 ਦੇ ਵਿੱਚ ਮੌਜੂਦਾ ਸਰਕਾਰ ਦਾ ਕੈਂਡੀਡੇਟ ਹੋਵੇ ਤੇ ਤੀਜੇ ਨੰਬਰ ਤੇ ਆਵੇ। ਸੋ ਇਹ ਦੱਸਦਾ ਕਿ ਸਰਕਾਰ ਤੋਂ ਲੋਕੀ ਨਾਖੁਸ਼ ਹੈ। ਇਸ ਦੇ ਨਾਲ ਹੀ ਇਹ ਵੀ ਇੱਕ ਨੀਂਹ ਪੱਥਰ ਰੱਖਿਆ ਗਿਆ ਕਿ 2027 ਦੇ ਵਿੱਚ ਪੰਜਾਬ 'ਚ ਕਾਂਗਰਸ ਸਰਕਾਰ ਬਣਨ ਜਾ ਰਹੀ ਹੈ ਤੇ ਸਰਦਾਰ ਇੰਦਰਬੀਰ ਸਿੰਘ ਬੁਲਾਰੀਆ ਜੀ ਵੱਡੀ ਲੀਡ ਦੇ ਨਾਲ ਹਲਕਾ ਦੱਖਣੀ ਤੋਂ ਜਿੱਤਣਗੇ ਤੋਂ ਕੈਬਨਿਟ ਮੰਤਰੀ ਵਜੋਂ ਉੱਭਰ ਕੇ ਆਉਣਗੇ।